ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਮਹਾਨ ਮਹਾਨ ਨਾਇਕ ਦੀਵਾਨ ਟੋਡਰਮੱਲ ਦੀ ਜਿਹੜੀ ਜਹਾਜ਼ ਹਵੇਲੀ ਆ, ਉਹ ਲੰਬੇ ਅਰਸੇ ਤੋਂ ਉਹਦੀ ਕਾਰ ਸੇਵਾ ਦੋ ਤਿੰਨ ਜਥੇਬੰਦੀਆਂ ਨੇ ਕਰਨ ਦਾ ਯਤਨ ਕੀਤਾ, ਪਰ ਅਧੂਰੀ ਰਹਿ ਗਈ। ਅਧੂਰੀ ਨਹੀਂ ਰਹਿ ਗਈ, ਕਾਰਜ ਨਹੀਂ ਸ਼ੁਰੂ ਹੋਏ। ਹੁਣ ਦੀਵਾਨ ਟੋਡਰਮੱਲ ਫਾਊਂਡੇਸ਼ਨ ਜਿਹੜੀ ਆ, ਉਹਨਾਂ ਨੇ ਉਪਰਾਲਾ ਕੀਤਾ ਕਿ ਸਾਨੂੰ ਕਾਰ ਸੇਵਾ ਦੇ ਰੂਪ ਦੇ ਵਿੱਚ ਇਹ ਸੇਵਾ ਦੇ ਦਿਓ। ਉਹਨਾਂ ਨੂੰ ਅਸੀਂ ਬੈਠ ਕੇ ਡਾਇਰੈਕਸ਼ਨ ਵੀ ਦਿੱਤੀ ਸੀ ਵੀ ਕਿਉਂਕਿ ਹਾਈ ਕੋਰਟ ਦੇ ਵਿੱਚ ਲਿਟੀਗੇਸ਼ਨ ਪੈਂਡਿੰਗ ਆ, ਤੇ ਦੂਸਰਾ ਇਹ ਕਿਉਂਕਿ ਇਮਾਰਤੀ ਵਿਭਾਗ, ਪੁਰਾਤਨ ਇਮਾਰਤੀ ਵਿਭਾਗ ਜਿਹੜਾ, ਉਹ ਇਹਦੀ ਦੇਖ ਰੇਖ ਕਰਦਾ, ਤੇ ਮੈਂ ਆਪ ਵੀ ਡਾਇਰੈਕਟਰ ਸਾਹਿਬ ਦੇ ਕੋਲ ਜਾ ਕੇ ਉਹਨਾਂ ਨਾਲ ਬੈਠ ਕੇ ਸਾਰੀ ਗੱਲਬਾਤ ਕੀਤੀ ਸੀ, ਪਰ ਲਿਟੀਗੇਸ਼ਨ ਹੋਣ ਕਰਕੇ ਉਹ ਕੰਮ ਤਿਉਂ ਦਾ ਤਿਉਂ ਹਾਲੇ ਖੜਾ। ਅੱਜ ਅਰੋੜਾ ਸਾਹਿਬ ਜਿਹਨੀ ਇਹ ਪਟੀਸ਼ਨ ਪਾਈ ਉਹ ਹਾਈ ਕੋਰਟ ਦੇ ਵਿੱਚ ਕਿ ਇਹਨੂੰ ਐਜ it is ਹੀ ਰੱਖਿਆ ਜਾਵੇ, ਐਜ it is ਤੋਂ ਭਾਵ ਵੀ ਉਹਦਾ ਜਿਹੜੀ ਪੁਰਾਣੀ ਦੇਖੋ ਬਹਾਲ ਕੀਤੀ ਜਾਵੇ। ਤੇ ਅਸੀਂ ਬੈਠ ਕੇ ਉਹਨਾਂ ਨਾਲ ਵੀ ਮੀਟਿੰਗ ਕੀਤੀ ਅੱਜ, ਤੇ ਅਰੋੜਾ ਸਾਹਿਬ ਨੇ ਵੀ ਇਸ ਗੱਲ ਦੀ ਹਾਮੀ ਭਰੀ ਆ ਕਿ ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਐਗਰੀਮੈਂਟ ਦੇ ਦੇਣ। ਅਸੀਂ ਹਾਈ ਕੋਰਟ ਦੇ ਵਿੱਚ ਪਹਿਲਾਂ ਹੀ ਜਵਾਬ ਦਾਅਵਾ ਇਹ ਦਿੱਤਾ ਸੀ ਕਿ ਅਸੀਂ ਇਹਨੂੰ ਪੁਰਾਤਨ ਦਿੱਖ ਦੇ ਵਿੱਚ ਅਨੁਸਾਰ ਬਣਾਉਣ ਦਾ ਯਤਨ ਕਰਾਂਗੇ। ਸੋ ਅੱਜ ਸਾਡੀ ਉਹ 'ਤੇ ਸਹਿਮਤੀ ਬਣ ਗਈ ਆ। ਅਰੋੜਾ ਸਾਹਿਬ ਵੀ ਆਏ ਸੀ, ਇੱਕ ਐਡੀਸ਼ਨਲ ਐਡਵੋਕੇਟ ਜਨਰਲ ਵੀ ਸਾਡੇ ਆਏ ਹੋ ਸੀਗੇ। ਉਹ ਬੈਠ ਕੇ ਸਾਰੀ ਹੁਣ ਆਉਂਦੇ ਦਿਨਾਂ ਦੇ ਵਿੱਚ ਉਹ ਬੈਠ ਕੇ ਉਹਦੀ ਜਿਹੜੀ ਰੂਪਰੇਖਾ ਲੀਕ ਕੇ ਸਾਰੀ ਉਹਦੀ ਕਾਰ ਸੇਵਾ ਜਿਹੜੀ ਉਹ ਸ਼ੁਰੂ ਕਰਤੀ ਜਾਊਗੀ।
ਟੋਡਰਮੱਲ ਜਿਹੜੀ ਹਵੇਲੀ ਹੈਗੀ ਹੈ, ਉਹਦੇ ਸੰਬੰਧ ਦੇ ਵਿੱਚ ਵਿਚਾਰ ਕੀਤਾ ਅਤੇ ਸਾਡੀਆਂ ਕਈ ਮੀਟਿੰਗਾਂ ਪੰਜਾਬ ਸਰਕਾਰ ਨਾਲ, ਪੁਰਾਤਨ ਵਿਭਾਗ ਨਾਲ, ਹਾਈ ਕੋਰਟ ਨਾਲ, ਕਿਉਂਕਿ ਚੀਫ ਜੱਜ ਸਾਹਿਬ ਕੋਲ ਇਹ ਕੇਸ ਹੈ ਜਿਹੜਾ ਪਟੀਸ਼ਨ ਹੈ। ਅੱਜ ਅਸੀਂ ਬੜੀ ਜੱਦੋ-ਜਹਿਦ ਦੇ ਨਾਲ ਘੱਟੋ ਘੱਟ ਤੇਰ੍ਹਾਂ ਚੌਦਾਂ ਸਾਲਾਂ ਬਾਅਦ ਅਸੀਂ ਸ੍ਰੀ ਐਚ ਸੀ ਅਰੋੜੇ ਨੂੰ ਇਸ ਧਰਤੀ 'ਤੇ ਲਿਆਂਦਾ ਅਤੇ ਉਹਨੂੰ ਬੇਨਤੀ ਕੀਤੀ ਹੈ ਕਿ ਉਹ ਆਪਣੀ ਪਟੀਸ਼ਨ ਵਾਪਸ ਲੈਣ ਅਤੇ ਜਿਹੜਾ ਉਹਨਾਂ ਦਾ ਇਤਰਾਜ਼ ਸੀ ਉਹ ਅਸੀਂ ਦੂਰ ਕਰਤਾ। ਅਰੋ ਅਰੋੜਾ ਸਾਹਿਬ ਦਾ ਜਿਹੜਾ ਇਤਰਾਜ਼ ਸੀ ਉਹਨੂੰ ਅਸੀਂ ਦਰੁਸਤ ਕੀਤਾ ਅਤੇ ਜੋ ਵੀ ਹੁਣ ਹਵੇਲੀ ਦਾ ਕਾਰਜ ਹੋਏਗਾ ਉਹ ਹੈਰੀਟੇਜ ਦੇ ਨਿਯਮਾਂ ਮੁਤਾਬਕ ਹੋਏਗਾ। ਅਤੇ ਇਹ ਉੱਨੀ ਤਰੀਕ ਦਾ ਅਗਲੀ ਤਰੀਕ ਉੱਨੀ ਦਸੰਬਰ ਨੂੰ ਕੋਰਟ ਦੇ ਵਿੱਚ ਇਹ ਫੈਸਲਾ ਹੋ ਜਾਣਾ। ਉਸ ਤੋਂ ਪਹਿਲਾਂ ਅਸੀਂ ਕੋਸ਼ਿਸ਼ ਕੀਤੀ ਸੀ ਵੀ ਇਕੱਠੇ ਬਹਿ ਕੇ ਵੀ ਆਪਾਂ ਨੂੰ ਰਲ ਮਿਲ ਕੇ ਪਹਿਲਾਂ ਇੱਕ ਸਲਾਹ ਬਣਾਈਏ ਅਤੇ ਉਹ ਸਾਡੀ ਅੱਜ ਸੰਪੂਰਨ ਬਹੁਤ ਵਧੀਆ ਮੀਟਿੰਗ ਹੋਈ ਹੈ ਬੜੇ ਸੁਖਾਵੇਂ ਮਾਹੌਲ ਦੇ ਵਿੱਚ। ਅਰੋੜਾ ਸਾਹਿਬ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਪੋਜ਼ੀਟਿਵ ਰਿਸਪਾਂਸ ਦਿੱਤਾ ਅਤੇ ਉਹ ਸਾਡੇ ਨਾਲ ਟੀਮ ਬਣ ਕੇ ਕੰਮ ਕਰਨਗੇ ਅਤੇ ਅਸੀਂ ਉਹਨਾਂ ਦੀ ਯੋਗ ਅਗਵਾਈ ਹੇਠ ਕੰਮ ਕਰਾਂਗੇ, ਕਿਉਂਕਿ ਉਹ ਸਾਡੇ ਬਜ਼ੁਰਗ ਨੇ, ਵੱਡੇ ਨੇ, ਉਹਨਾਂ ਨੂੰ ਜ਼ਿਆਦਾ ਸਮਝ ਹੈਗੀ ਆ ਸਾਡੇ ਨਾਲੋਂ। ਅਤੇ ਦੂਸਰਾ ਮੈਂ ਦੱਸਣਾ ਚਾਹਾਂਗਾ ਕਿ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਜਿਹੜੀ ਹੈਗੀ ਆ, ਇਹ ਇੱਕੋ ਇੱਕ ਫਾਊਂਡੇਸ਼ਨ ਦੁਨੀਆ ਦੀ ਅਜਿਹੀ ਹੈ ਵੀ ਅਸੀਂ ਕਿਸੇ ਤੋਂ ਕੋਈ ਫੰਡ ਨਹੀਂ ਲੈ ਲੈਂਦੇ, ਨਾ ਹੀ ਪਹਿਲਾਂ ਕਿਸੇ ਤੋਂ ਫੰਡ ਲਿੱਤਾ ਹੈਗਾ। ਅਸੀਂ ਥੋੜ੍ਹੇ ਜਿਹੇ ਪਰਿਵਾਰ ਹੈਗੇ ਆ, ਉਹ ਇੱਕ ਗਰੁੱਪ ਹੈਗਾ ਸਾਡਾ ਆਪਦੇ ਪਰਿਵਾਰਾਂ ਦਾ। ਉਹਦੇ ਵਿੱਚ ਅਸੀਂ ਹਵੇਲੀ ਦੇ ਵਿੱਚ ਜਿੰਨੇ ਵੀ ਸਾਨੂੰ ਕੋਈ ਇਜਾਜ਼ਤ ਮਿਲੇਗੀ, ਦਸ ਕਰੋੜ, ਵੀਹ ਕਰੋੜ, ਜਿੰਨਾ ਵੀ ਹੋਏਗਾ, ਉਹ ਅਸੀਂ ਆਪਣੇ ਪਰਿਵਾਰਾਂ ਵੱਲੋਂ ਲਾਵਾਂਗੇ। ਅਤੇ ਸਾਨੂੰ ਪਤਾ ਲੱਗਿਆ ਕੁਛ ਵੀ ਅਮਰੀਕਾ ਦੇ ਵਿੱਚ ਸਾਡੇ ਨਾਂ 'ਤੇ ਕੋਈ ਪੈਸੇ ਵਗੈਰਾ ਇਕੱਠੇ ਵੀ ਕਾਲ ਵਗੈਰਾ ਆਈ ਹੈ ਵੀ ਪੈਸੇ ਦਿਓ, ਅਤੇ ਉਹੋ ਜਿਹੇ ਸੱਜਣਾਂ ਤੋਂ ਤੁਸੀਂ ਬਚ ਕੇ ਰਹਿਣਾ ਅਤੇ ਸਾਡੇ ਨਾਲ ਰਾਬਤਾ ਜ਼ਰੂਰ ਕਰਨਾ ਵੀ ਉਹ ਕੌਣ ਸੱਜਣ ਨੇ। ਅਤੇ ਅਸੀਂ ਕਿਸੇ ਤੋਂ ਵੀ ਇੱਕ ਪੈਸਾ ਨਾ ਇੰਡੀਆ 'ਚੋਂ ਨਾ ਬਾਹਰੋਂ ਕੋਈ ਵੀ ਪੈਸਾ ਨਹੀਂ ਲੈਣਾ, ਅਸੀਂ ਆਪਣੇ ਪਰਿਵਾਰਾਂ ਵੱਲੋਂ ਹੀ ਸੇਵਾ ਕਰਨੀ ਹੈ। ਇਹਦੀ ਸਰਪ੍ਰਸਤੀ ਸਰਦਾਰ ਗਿਆਨ ਸਿੰਘ ਸੰਧੂ, ਸਾਡੇ ਜਿਹੜੇ ਕੈਨੇਡਾ ਤੋਂ ਉੱਘੇ ਵਿਦਵਾਨ ਸਿੱਖ ਨੇ, ਉਹ ਕਰ ਰਹੇ ਨੇ ਅਤੇ ਅਸੀਂ ਇਹ ਸਾਰੀ ਅਗਵਾਈ ਦੇ ਵਿੱਚ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਚੱਲ ਚੱਲ ਰਹੇ ਹਾਂ। ਅਤੇ ਇਹਦੇ ਨਾਲ ਪੂਰੀ ਟੀਮ ਦੇ ਹੋਰ ਸੱਜਣ ਪਹੁੰਚੇ ਆ ਅਤੇ ਦਰਬਾਰ ਸਿੰਘ ਆ ਸਾਡੀ ਫਾਊਂਡੇਸ਼ਨ ਦੇ ਮੈਂਬਰ ਨੇ ਸੀਨੀਅਰ। ਅਤੇ ਅਸੀਂ ਬਿਲਕੁਲ ਨਿਸ਼ਕਾਮ, ਬੜੀ ਇਮਾਨਦਾਰੀ ਨਾਲ ਅਤੇ ਬੜੀ ਤਨਦੇਹੀ ਨਾਲ, ਇਹ ਮੈਨੂੰ ਆਸ ਹੈ ਕਿ ਇਹ ਕਾਰਜ ਬਹੁਤ ਛੇਤੀ ਨੇਪਰੇ ਚੜ੍ਹੇਗਾ, ਕਿਉਂਕਿ ਹੁਣ ਅਸੀਂ ਇੱਕ ਏਜੰਸੀ ਇੱਕ ਏਜੰਸੀ ਨਾਲ ਸੰਪਰਕ ਕੀਤਾ, ਹੈਰੀਟੇਜ ਉਸ ਏਜੰਸੀ ਦਾ ਨਾਂ ਹੈਗਾ, ਅਤੇ ਉਹਨਾਂ ਨੇ ਹੈਰੀਟੇਜ 'ਤੇ ਤੀਹ ਸਾਲ ਤੋਂ ਬਾਅਦ ਉਹਨਾਂ ਦਾ ਤਜਰਬਾ ਹੈਗਾ। ਜਲਿਆਂਵਾਲਾ ਬਾਗ ਜਿਵੇਂ ਆਪਣਾ ਅੰਮ੍ਰਿਤਸਰ, ਕਈ ਬੰਗਲਿਆਂ ਨੂੰ ਅਤੇ ਕਈ ਕਈ ਕਿਲ੍ਹਿਆਂ ਨੂੰ ਇਹਨਾਂ ਨੇ ਪ੍ਰੀਜ਼ਰਵ ਕੀਤਾ, ਸਿਰਫ ਹੈਰੀਟੇਜ 'ਤੇ ਕੰਮ ਕਰਦੇ। ਅਸੀਂ ਉਹ ਟੀਮ ਨੂੰ ਮਤਲਬ ਕਿ ਉਹਨੂੰ ਸ਼ਾਮਲ ਕਰ ਰਹੇ ਹਾਂ ਅੱਜ, ਅਤੇ ਜਲਦੀ ਇਹਦਾ ਜਿਹੜਾ ਕਾਰਜ ਜੰਗੀ ਪੱਧਰ 'ਤੇ ਚਲਾ ਦਾਂਗੇ। ਜਿਸ ਤਰ੍ਹਾਂ ਸਾਨੂੰ ਉਹ ਉਹ ਪੁਰਾਤਨ ਵਿਭਾਗ ਵੱਲੋਂ ਦਿਸ਼ਾ ਨਿਰਦੇਸ਼ ਮਿਲਣਗੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਇੱਕ ਸਾਲ ਦੇ ਵਿੱਚ ਵਿੱਚ ਨਿਬੇੜ ਦਈਏ। ਬਹੁਤ ਮਿਹਰਬਾਨੀ, ਧੰਨਵਾਦ।
ਕੰਗ ਸਾਹਿਬ, ਕੀ ਰਿਸਪੋ- ਉਹਨਾਂ ਵੱਲੋਂ ਕੀ ਰਿਸਪੌਂਸ ਮਿਲਿਆ ਜੀ ਅਰੋੜਾ ਸਾਹਿਬ ਵੱਲੋਂ, ਜੇ ਤੁਸੀਂ ਗੱਲ ਕਰੀਏ?
ਅਰੋੜਾ ਅਰੋੜਾ ਸਾਹਿਬ ਵੱਲੋਂ ਬਹੁਤ ਵਧੀਆ ਪੋਜੀਟਿਵ ਰਿਸਪੌਂਸ ਮਿਲਿਆ ਜੀ, ਅਤੇ ਉਹਨਾਂ ਨੇ ਜਿਹੜੀ ਪਟੀਸ਼ਨ ਪਾਈ ਹੋਈ ਹੈ ਕੋਰਟ ਦੇ ਵਿੱਚ, ਹੋ ਹੋ ਸਕਦਾ ਵੀ ਉਹ ਵੀ ਆਪਣੇ ਤੌਰ 'ਤੇ ਸਹੀ ਨੇ, ਕਿਉਂਕਿ ਕਈ ਵਾਰਾਂ ਸਮਝਣ ਦੀ ਗੱਲ ਹੁੰਦੀ ਹੈ, ਜਦੋਂ ਆਪਾਂ ਇਕੱਠੇ ਭਰਾ ਬਹਿੰਦੇ ਹਾਂ ਉਦੋਂ ਪਤਾ ਲੱਗਦਾ। ਅਤੇ ਉਹਨਾਂ ਦਾ ਮਤਲਬ ਸੀ ਪਹਿਲਾਂ ਦੋ ਕਮਰੇ ਜਿਹੜੇ ਉੱਥੇ ਕੋਈ ਬਾਬਿਆਂ ਨੇ ਕਾਰ ਸੇਵਾ ਵਾਲੇ ਨੇ ਪਾਏ ਨੇ, ਉਹ ਬਿਲਕੁਲ ਹਵੇਲੀ ਦੇ ਉਲਟ ਮਤਲਬ ਕਿ ਉਹਦੀ ਉਸਾਰੀ ਹੋਈ ਹੈ। ਅਸੀਂ ਉਹਨਾਂ ਨੂੰ ਢਾਉਣ ਦਾ ਜਿਹੜਾ ਉਹਨਾਂ ਨਾਲ ਵਾਅਦਾ ਕੀਤਾ ਕਿ ਉਹ ਦੋ ਕਮਰਿਆਂ ਨੂੰ ਅਸੀਂ ਢਾਹ ਦੇਵਾਂਗੇ, ਅਤੇ ਬਾਕੀ ਜਿਹੜੇ ਜਿਹੜੇ ਜਿਵੇਂ ਜਿਵੇਂ ਪ੍ਰਪੋਜ਼ਲ ਦੇ ਵਿੱਚ ਸਾਨੂੰ ਹਦਾਇਤਾਂ ਮਿਲਣਗੀਆਂ ਉਵੇਂ ਅਸੀਂ ਕਰਾਂਗੇ। ਅਰੋੜਾ ਸਾਹਿਬ ਨੇ ਪੋਜੀਟਿਵ ਰਿਸਪੌਂਸ ਦਿੱਤਾ।
ਪਟੀਸ਼ਨ ਵਾਪਸ ਲੈਣਗੇ ਜੀ ਉਹ?
ਪਟੀਸ਼ਨ ਵਾਪਸ ਲੈਣਗੇ ਅਤੇ ਨਾਲ ਉਹ ਉਹ ਇਤਰਾਜ਼ ਵਾਪਸ ਲੈ ਲੈਣਗੇ ਆਪਦਾ ਅਤੇ ਨਾਲ ਜਿਹੜਾ ਇਤਰਾਜ਼ ਸੀ ਉਹਨਾਂ ਨੂੰ ਐਗਰੀਮੈਂਟ ਦਾ ਐਸ ਜੀ ਪੀ ਸੀ ਅਤੇ ਪੰਜਾਬ ਸਰਕਾਰ ਇੱਕ ਐਗਰੀਮੈਂਟ ਕਰੇ। ਉਹ ਪ੍ਰਧਾਨ ਜੀ ਨੇ ਕਹਿ ਦਿੱਤਾ ਵੀ ਅਸੀਂ ਜਲਦੀ ਇਹਦਾ ਜਿਹੜਾ ਐਗਰੀਮੈਂਟ ਲਿਖ ਕੇ ਪੁਰਾਤਨ ਵਿਭਾਗ ਨੂੰ ਦੇ ਦਾਂਗੇ ਅਤੇ ਉਹ ਮਤਲਬ ਕਿ ਹਾਈ ਕੋਰਟ ਦੇ ਵਿੱਚ ਉਹ ਜਿਹੜਾ ਐਗਰੀਮੈਂਟ ਹੈ ਉਹ ਪੇਸ਼ ਹੋ ਜਾਏਗਾ ਅਤੇ ਅਰੋੜਾ ਸਾਹਿਬ ਸਾਡੇ ਨਾਲ ਟੀਮ ਬਣ ਕੇ ਕੰਮ ਕਰਨਗੇ।
ਹਾਂਜੀ ਸਰ, ਤੁਸੀਂ ਹਵੇਲੀ ਜਿਹੜੀ ਹੈ ਜਹਾ- ਜਹਾਜ਼ੀ ਹਵੇਲੀ, ਉਹਨੂੰ ਲੈ ਕੇ ਪਟੀਸ਼ਨ ਪਾਈ ਹੋਈ ਸੀ ਹਾਈ ਕੋਰਟ 'ਚ ਤੇ ਅੱਜ ਮਤਲਬ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਜਿਹੜੀ ਪਟੀਸ਼ਨ ਪਾਈ ਸੀ, ਇਸ ਵਾਸਤੇ ਪਾਈ ਸੀ ਕਿ ਹਵੇਲੀ ਦੀ ਠੀਕ ਤਰ੍ਹਾਂ ਸੰਭਾਲ ਨਹੀਂ ਸੀ ਹੋ ਰਹੀ ਉਸ ਵੇਲੇ। ਉਸ ਦੇ ਅੰਦਰ ਹੋਰ ਨੀਹਾਂ ਪੱਟ ਕੇ ਕੁਛ ਹੋਰ ਬਣਾਉਣ ਦੀ ਵੀ ਯੋਜਨਾਵਾਂ ਚੱਲ ਰਹੀਆਂ ਸੀ, ਜਿਹੜੀਆਂ ਕਿ ਹਵੇਲੀ ਵਾਸਤੇ ਖਤਰਾ ਹੋ ਸਕਦੀਆਂ। ਇਸ ਵਾਸਤੇ ਮੈਂ ਜਨਹਿਤ ਪਟੀਸ਼ਨ ਪਾਈ ਸੀ ਕਿ ਸਰਕਾਰ ਇਹਨਾਂ ਨੂੰ, ਐਸ ਜੀ ਪੀ ਸੀ ਨੂੰ, ਆਪਣਾ ਹਾਈ ਕੋਰਟ ਐਸ ਜੀ ਪੀ ਸੀ ਔਰ ਸਰਕਾਰ ਨੂੰ, ਦੋਨਾਂ ਨੂੰ ਹਦਾਇਤ ਦੇਵੇ ਕਿ ਆਪਸ ਵਿੱਚ ਬਹਿ ਕੇ ਕੋਈ ਸਾਂਝੀ ਸਕੀਮ ਬਣਾਉਣ ਅਤੇ ਇਹਦੀ ਸਾਂਭ ਸੰਭਾਲ ਪ੍ਰਾਪਤ ਹੋ ਸਕੇ, ਕਿਉਂਕਿ ਬਹੁਤ ਹੀ ਇਤਿਹਾਸਕ ਮਹੱਤਵ ਰੱਖਦੀ ਹੈ ਸਾਡੀ ਇਹ ਦੀਵਾਨ ਟੋਡਰ ਚੰਦ ਦੀ ਜਿਹੜੀ ਹਵੇਲੀ। ਕਾਫੀ ਚਿਰ ਤੋਂ ਗੱਲਬਾਤ ਚੱਲ ਰਹੀ ਸੀ ਕਿ ਹੋਰ ਕਿੰਨੇ ਜਲਦੀ ਔਰ ਕਿੰਨੀ ਵਧੀਆ ਤਰੀਕੇ ਨਾਲ ਇਹਦੀ ਸੰਭਾਲ ਹੋ ਸਕੇ। ਉਸ ਵਾਸਤੇ ਅੱਜ ਵੀ ਅਸੀਂ ਗੈਰ ਰਸਮੀ ਤੌਰ 'ਤੇ ਬੈਠੇ ਸੀ ਆਪਸ ਵਿੱਚ ਅਤੇ ਮੈਂ ਇਹਨਾਂ ਨੂੰ ਇਹੀ ਵਿਸ਼ਵਾਸ ਦਵਾਇਆ ਕਿ ਅਸੀਂ ਹਾਈ ਕੋਰਟ ਨੂੰ ਇਹੀ ਕਵਾਂਗੇ ਕਿ ਇਸ ਹਵੇਲੀ ਦੀ ਜੋ ਮਲਕੀਅਤ ਅੱਜ ਦੀ ਤਰੀਕ ਵਿੱਚ ਐਸ ਜੀ ਪੀ ਸੀ ਕੋਲ ਹੈ। ਸਰਕਾਰ ਦੇ ਆਪਣੀਆਂ ਜ਼ਿੰਮੇਵਾਰੀਆਂ ਨੇ ਕੁਛ, ਜੋ ਕੋਈ ਪ੍ਰੋਟੈਕਟਡ ਮਾਨੂਮੈਂਟ ਡਿਕਲੇਅਰ ਹੋ ਜਾਂਦਾ, ਸੁਰੱਖਿਅਤ ਇਮਾਰਤ ਡਿਕਲੇਅਰ ਹੋ ਜਾਂਦੀ, ਉਸ ਨੂੰ ਸੰਭਾਲਣ ਵਾਸਤੇ ਸਰਕਾਰ ਦੀ ਕੀ ਡਿਊਟੀ ਹੈ ਅਤੇ ਮਾਲਕ ਦੀ ਕੀ ਡਿਊਟੀ ਹੈ, ਕਾਨੂੰਨ 'ਚ ਲਿਖਿਆ ਹੋਇਆ ਕਿ ਤੁਸੀਂ ਆਪਸ ਵਿੱਚ ਦੋਨੋਂ ਬੈਠ ਕੇ ਐਗਰੀਮੈਂਟ ਕਰ ਲਓ ਅਤੇ ਇਹਦੀ ਸਾਂਭ ਸੰਭਾਲ ਸ਼ੁਰੂ ਕਰੋ, ਤਾਂ ਕਿ ਅਸੀਂ ਵੀ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋਈਏ, ਆਪਣੀ ਰਿਟ ਪਟੀਸ਼ਨ ਨੂੰ ਅਸੀਂ ਖਤਮ ਕਰਵਾ ਸਕੀਏ। ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਜਾਵੇਗਾ ਮੇਰੇ ਬਿਆਨ ਦੇ ਨਾਲ ਕਿ ਇਹਨਾਂ ਦੇ ਆਪਸ ਵਿੱਚ ਸਮਝੌਤਾ ਕਰਕੇ ਸਾਂਭ ਸੰਭਾਲ ਸ਼ੁਰੂ ਕਰਨ, ਅਤੇ ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਤਰੀਕੇ ਦਾ ਔਰ ਮੇਰੀ ਪੂਰੀ ਸਹਿਮਤੀ ਹੋਏਗੀ ਜੇ ਆਪਸ ਵਿੱਚ ਮਿਲ ਕੇ ਇਹਦੀ ਸਾਂਭ ਸੰਭਾਲ ਕਰਨ ਲਈ ਕੁਛ ਐਗਰੀਮੈਂਟ ਕਰਦੇ।
ਠੀਕ ਹੈ ਸਰ।
ਮੰਗਲਵਾਰ ਉੱਨੀ ਤਰੀਕ।
ਠੀਕ ਹੈ।